ਜੀ, ਕੀ ਹਾਲ ਹੈ ਜੀ?
ਬਸ ਵਧੀਆ।
ਬੱਚੇ, ਤੁਹਾਡੇ ਪਿੰਡ ਆਏ ਸੀ ਅਸੀਂ।
ਜੀ।
ਕੁਝ ਦੇਖਣਾ ਚਾਹੁੰਦੇ ਸੀਗੇ, ਕੁਝ ਜਾਣਨਾ ਚਾਹੁੰਦੇ ਸੀ।
ਜੀ।
ਅਸੀਂ ਕਾਫੀ ਪੰਦਰਾਂ ਵੀਹ ਦਿਨਾਂ ਤੋਂ ਸਰਵੇ ਕਰ ਰਹੇ ਹਾਂ। ਸਰਵੇ ਕਰਦੇ ਨੂੰ ਤਾਂ ਖੈਰ ਬਹੁਤ ਹੀ ਦੇਰ ਹੋ ਗਈ। ਪੰਦਰਾਂ ਵੀਹ ਦਿਨਾਂ ਤੋਂ ਅਸੀਂ ਕਨਕਲੂਜਨ ਕੱਢਿਆ ਹੈ। ਉਸ ਕਨਕਲੂਜਨ, ਉਸ ਮਤਲਬ ਗੱਲ ਬਾਰੇ ਤੁਹਾਡਾ ਅਸੀਂ ਗੱਲਬਾਤ ਕਰਨ ਆਏ ਸੀ।
ਹਾਂਜੀ।
ਦੇਖੋ, ਤੁਸੀਂ ਜ਼ਿਮੀਂਦਾਰ ਹੋ, ਜੱਟ ਹੋ।
ਹਾਂਜੀ।
ਤੁਹਾਨੂੰ ਲੱਗਦਾ ਹੈ ਕਿ ਅੱਜ ਜੱਟ ਹੈਗੇ ਨੇ?
ਨਹੀਂ।
ਜੱਟ ਖਤਮ ਹੋ ਚੁੱਕੇ।
ਹਾਂਜੀ।
ਜੱਟ ਸਿਰਫ ਗਾਣਿਆਂ 'ਚ ਰਹਿ ਗਏ ਨੇ ਜਾਂ ਫਿਲਮਾਂ 'ਚ?
ਹਮ, ਨਸ਼ਿਆਂ 'ਚ। ਹਮ,
ਜੱਟ ਫਿਲਮਾਂ 'ਚ ਔਰ ਗਾਣਿਆਂ 'ਚ ਜ਼ਿੰਦਾ ਨੇ, ਅਦਰਵਾਈਜ਼ ਜੱਟ ਖਤਮ ਹੋ ਚੁੱਕੇ।
ਹਮ।
ਜੱਟ ਦਾ ਦੂਸਰਾ ਨਾਮ ਅੱਜ ਨਸ਼ੇੜੀ ਪੈ ਚੁੱਕਾ। ਤੁਹਾਨੂੰ ਵਿਆਹ ਹੋਏ ਨੂੰ ਕਿੰਨੇ ਸਾਲ ਹੋ ਗਏ?
ਪੰਜ ਸਾਲ ਹੋ
ਪੰਜ ਸਾਲ। ਤੁਸੀਂ ਪੰਜਾਂ ਸਾਲਾਂ 'ਚ ਤੁਹਾਡਾ ਸਹੇਲਪੁਣਾ ਹੋਣਾ ਹੈ, ਤੁਹਾਡੀ ਦੋਸਤੀ ਹੋਣੀ ਹੈ, ਯਾਰੀ ਹੋਣੀ ਹੈ।
ਹਾਂਜੀ।
ਤੁਹਾਨੂੰ ਕੀ ਲੱਗਦਾ ਹੈ ਕਿ ਪਿੰਡ ਦੇ ਵਿੱਚ ਜਾਂ ਤੁਹਾਡੇ ਸਰਕਲ ਦੇ ਵਿੱਚ ਕੋਈ ਨਸ਼ੇੜੀ ਹੈਗੇ?
ਸਰ ਦੇਖੋ, ਅੱਜ ਕੱਲ੍ਹ ਤਾਂ ਸਾਰੇ ਹੀ ਆ।
ਸਾਰੇ ਹੀ ਆ।
ਹਾਂਜੀ। ਥੋੜ੍ਹੇ ਬਹੁਤੇ ਹੋਣਗੇ, ਹਾਂਜੀ।
ਬਿਲਕੁਲ ਸਹੀ। ਬਿਲਕੁਲ ਸਹੀ, ਘੱਟ ਹੀ ਹੈ ਜਿਹੜਾ ਨਸ਼ਾ ਨਹੀਂ ਕਰਦਾ।
ਜਿਹੜੇ ਸਹੀ ਹੋਣਗੇ। ਹਾਂਜੀ, ਬਾਕੀ
ਕੋਈ ਕੋਈ ਨਸ਼ਾ ਕਰਦਾ, ਕੋਈ ਕੋਈ ਨਸ਼ਾ ਕਰਦਾ।
ਕੋਈ ਮੈਡੀਕਲ ਕਰਦਾ ਕੋਈ।
ਸੋ ਤੁਸੀਂ ਕੀ ਕਹਿਣਾ ਚਾਹੋਗੇ ਕਿ ਉਹ ਜਿਹੜੀ ਇੱਕ ਲੜਕੀ ਵਿਆਹ ਕੇ ਲਿਆਂਦਾ ਹੈ, ਇੱਕ ਕੁੜੀ ਵਿਆਹ ਕੇ ਆਈ ਉਹਦੇ ਨਾਲ, ਉਹਦੀ ਲਾਈਫ ਬਾਰੇ ਕੀ ਕਹਿਣਾ ਚਾਹੋਗੇ?
ਸਰ ਦੇਖੋ, ਨਸ਼ੇੜੀ ਬੰਦੇ ਨਾਲ ਕੁੜੀ ਦੀ ਲਾਈਫ ਖਰਾਬ ਹੀ ਆ ਸਮਝੋ।
ਅੱਛਾ।
ਬਹੁਤ ਖਰਾਬ ਹੀ ਆ।
ਕਿਸ ਤਰ੍ਹਾਂ?
ਸਰ ਦੇਖੋ, ਉਹਨੂੰ ਤਾਂ ਆਪਣਾ ਨਸ਼ਾ ਚਾਹੀਦਾ ਹੁੰਦਾ।
ਜੀ।
ਠੀਕ ਆ, ਕੁੜੀ ਨੂੰ ਫਿਰ ਉਹਨੇ ਕੀ ਪੁੱਛਣਾ?
ਜੀ।
ਬਸ ਕਦੇ ਉੱਥੇ ਡੱਕ ਜਾਊ, ਕਦੇ ਉੱਥੇ।
ਨਹੀਂ, ਉਹ ਜਿਹੜਾ ਨਸ਼ਾ ਕਰਦਾ, ਨਸ਼ੇ ਦੇ ਪੈਸੇ ਕਿੱਥੋਂ ਲਿਆਉਂਦਾ?
ਸਰ ਦੇਖੋ, ਕਈ ਕਈਆਂ ਦਾ ਕੰਮ ਵਧੀਆ ਹੁੰਦਾ, ਕਈ ਫਿਰ ਚੋਰੀ ਚੱਕੀ ਚ।
ਤੁਹਾਡੇ ਦੇਖਦਿਆਂ, ਤੁਹਾਡੇ ਐਕਸਪੀਰੀਅੰਸ, ਤੁਹਾਡੇ ਮੁਤਾਬਕ ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਹੜੇ ਨਸ਼ੇੜੀ ਨੇ, ਇਹ ਪੈਸਾ ਕਿੱਥੋਂ ਲੈ ਕੇ ਆਉਂਦੇ ਨੇ?
ਹਾਂਜੀ।
ਨਸ਼ਾ ਬੜਾ ਮਹਿੰਗਾ ਹੈ ਮੈਂ ਸੁਣਿਆ, ਮੈਨੂੰ ਨਹੀਂ ਪਤਾ ਕਿੰਨੇ ਦਾ ਪੈਸਾ, ਤੁਹਾਨੂੰ ਪਤਾ ਕਿੰਨੇ ਦਾ ਹੁੰਦਾ?
ਹਾਂਜੀ। ਪਤਾ ਨਹੀਂ ਸਰ, ਹੁਣ ਕਹਿੰਦੇ ਆ, ਸੁ- ਸੁਣਦੇ ਆ ਅਸੀਂ।
ਅੱਛਾ।
ਹਾਂਜੀ।
ਤੇ ਤੇ ਤੁਸੀਂ ਇੱਕ ਚੀਜ਼ ਦੱਸੋ ਕਿ ਇਹ ਚਾਰ ਸੌ
ਸਰ ਬਸ ਲਾ ਕੇ ਸਮਝੋ ਦੋ ਦੋ ਕੁ ਘੰਟੇ ਨਸ਼ਾ ਹੁੰਦਾ, ਫੇਰ ਨੋਰਮਲ।
ਦੋ ਘੰਟੇ ਬਾਅਦ ਫਿਰ ਚਾਰ ਸੌ ਦੀ ਲਾਣੀ ਹੈ?
ਫੇਰ।
ਔਰ ਕਿੰਨੀ ਵਾਰੀ ਲਾਉਂਦੇ ਆ ਦਿਨ ਚ?
ਸਰ ਦੇਖੋ, ਜਿਹੜੇ ਪੱਕੇ ਨਸ਼ੇੜੀ ਹੁੰਦੇ ਆ, ਉਹ ਤਾਂ ਚਾਰ ਪੰਜ ਵਾਰ ਲਾ ਹੀ ਲੈਂਦੇ ਆ।
ਚਾਰ ਪੰਜ
ਠੀਕ ਆ, ਨਸ਼ਾ ਉਤਰਦਾ ਫੇਰ ਜਾਂਦੇ ਆ।
ਉਹ ਤਾਂ ਦੋ ਚਾਰ ਹਜ਼ਾਰ ਰੁਪਏ ਦਾ ਨਸ਼ਾ ਰੋਜ਼ ਦਾ ਹੋ ਜਾਂਦਾ ਹੈ।
ਹਾਂਜੀ।
ਤੇ ਫਿਰ ਉਹ ਚਾਰ ਹਜ਼ਾਰ ਪੈਸੇ ਕਮਾਉਂਦਾ ਜਿਹੜਾ ਬੰਦਾ ਨਸ਼ਾ ਕਰਦਾ ਹੈ, ਕੰਮ ਤੇ ਜਾਂਦੇ ਆ?
ਸਰ ਦੇਖੋ, ਅੱਧੇ ਜਾਂਦੇ ਵੀ ਹੋਣਗੇ, ਕਈਆਂ ਦੇ ਕੰਮ ਵਧੀਆ ਲਾਈ ਜਾਂਦੇ ਆ, ਕਈਆਂ ਤੁਹਾਨੂੰ ਪਤਾ ਹੀ ਆ ਫਿਰ ਕਿੱਥੋਂ ਜਾਂ ਤਾਂ ਫਿਰ ਮੁੰਡੇ ਇਕੱਠੇ ਹੋ ਹਾ ਕੇ ਕਰਦੇ ਆ, ਫਿਰ ਆਪਣਾ ਨਸ਼ਾ ਪੂਰਾ ਕਰਦੇ ਆ।
ਅੱਛਾ। ਅੱਛਾ, ਤੁਸੀਂ ਇੱਕ ਚੀਜ਼ ਦੱਸੋ, ਇੱਕ ਕੁੜੀ ਆਪਣੇ ਮਾਪਿਆਂ ਨੂੰ ਛੱਡ ਕੇ ਆਈ, ਘਰ ਬਾਰ ਛੱਡ ਕੇ ਆਈ।
ਹਾਂ। ਹਾਂਜੀ।
ਉਹ ਵਿਆਹ ਤੋਂ ਜਦੋਂ ਕੁਆਰੀ ਹੁੰਦੀ ਹੈ, ਕੁੜੀ ਦੇ ਬੜੇ ਚਾਅ ਹੁੰਦੇ ਆ, ਮਲਾਰ ਹੁੰਦੇ ਆ, ਮੈਂ ਘੁੰਮਾਂਗੀ, ਮੈਂ ਫਿਰਾਂਗੀ, ਮੈਨੂੰ ਆਹ ਜੇਵਰ ਮਿਲਣਗੇ, ਆਹ ਕੱਪੜਾ ਲੱਤਾ ਮਿਲੂਗਾ, ਬੜੇ ਸ਼ੌਂਕ ਹੁੰਦੇ, ਹਰ ਕੁੜੀ ਦਾ ਸ਼ੌਂਕ ਹੁੰਦਾ।
ਹਾਂਜੀ।
ਉਹ ਜਿਹੜੀਆਂ ਕੁੜੀਆਂ ਵਿਆਹੀਆਂ ਜਾਂਦੀਆਂ ਨੇ ਨਸ਼ੇੜੀਆਂ ਨਾਲ, ਉਹਨਾਂ ਬਾਰੇ ਕਦੀ ਸੋਚਿਆ ਤੁਸੀਂ ਉਹਨਾਂ ਦੀ ਲਾਈਫ?
ਹਾਂਜੀ। ਸਰ, ਸਾਰੇ ਚਾਅ ਮਰ ਜਾਂਦੇ ਉਹਨਾਂ ਦੇ, ਉਹਨਾਂ ਦੇ ਕੀ ਚਾਅ ਰਹਿ ਜਾਂਦੇ ਆ ਦੇ ਮੂਹਰੇ ਕੋਈ ਚਾਅ ਨਹੀਂ ਰਹਿੰਦੇ ਉਹਨਾਂ ਦੇ।
ਅੱਛਾ, ਚਲੋ ਦੇਖੋ, ਇਹ ਤਾਂ ਬੜੀ ਇੱਕ ਦਰਦਨਾਕ ਗੱਲ ਹੈ ਕਿ ਕੁੜੀ ਤੁਸੀਂ ਵਿਆਹ ਕੇ ਲਿਆਏ ਹੋ, ਕੁੜੀ ਦੀ ਜ਼ਿੰਦਗੀ ਦਾ ਬੇੜਾ ਗਰਕ ਕਰ ਰਹੇ ਹੋ। ਸੋ ਇਹ ਤਾਂ ਬੜੀ ਦੁੱਖ ਭਰੀ ਗੱਲ ਹੈ ਕਿ ਤੁਸੀਂ ਉਸ ਕੁੜੀ ਦੀ ਕੇਅਰ ਨਾ ਕਰੋ। ਕਿ ਨਸ਼ੇੜੀ ਉਹਨੂੰ ਕੁੜੀ ਨੂੰ ਖਰਚਾ ਦਿੰਦੇ?
ਨਹੀਂ ਸਰ, ਆਪ- ਆਪਣੇ ਨੀ ਪੂਰਾ ਹੁੰਦਾ ਖਰਚਾ ਕਿੱਥੋਂ ਦੇ ਦੇਣਗੇ? ਫਿਰ ਕੁੜੀਆਂ ਬਾਹਰ ਕੰਮ ਕਰਦੀਆਂ, ਫਿਰ ਗਲਤ ਬਣਾਉਂਦੇ ਉਹਨਾਂ ਨੂੰ ਵੀ ਬਾਹਰ ਜਾਂਦੀਆਂ, ਹਾਂਜੀ, ਵੀ ਬਾਹਰ ਕੰਮ ਕਰਨ ਜਾਂਦੀਆਂ, ਬਾਹਰ ਉਹ ਮਾਰਦੀਆਂ ਹੋਣਗੀਆਂ।
ਅੱਛਾ। ਹਾਂ, ਫਿਰ ਇਲਜ਼ਾਮ ਲੱਗ ਜਾਂਦੇ ਬਾਹਰ ਕੰਮ ਕਰਨ ਤੇ ਕਿ ਹਾਂ। ਓਹੋ, ਬੜੀ ਤਰਸਯੋਗ ਹਾਲਾਤ ਆ ਉਹਨਾਂ ਕੁੜੀਆਂ ਦੀ। ਸੋ ਨਸ਼ਾ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਨਸ਼ਾ ਬੰਦ ਕਰਾਇਆ ਜਾਵੇ।
ਨਸ਼ਾ ਕਿਸ ਤਰ੍ਹਾਂ ਬੰਦ ਹੋ ਸਕਦਾ ਹੈ?
ਸਰ, ਪਹਿਲਾਂ ਤਾਂ ਨਸ਼ਾ ਅਹ, ਵੇਚਣ ਵਾਲਿਆਂ ਤੇ ਸਖਤੀ ਕੀਤੀ ਜਾਵੇ।
ਅੱਛਾ, ਇੱਕ ਚੀਜ਼ ਦੱਸੋ,
ਹਾਂਜੀ।
ਤੁਹਾਨੂੰ ਤਾਂ ਤੁਹਾਡੇ ਫਰੈਂਡਸ਼ਿਪ ਸਰਕਲ ਜਾਂ ਕਿਸੇ ਤੋਂ ਪਤਾ ਲੱਗਦਾ ਹੋਵੇਗਾ, ਕਿਸੇ ਦਾ ਘਰ ਹੋਵੇਗਾ ਨਸ਼ੇੜੀ ਹੋਏਗਾ, ਤੁਹਾਡੇ ਨਾਲ ਜ਼ਰੂਰ ਗੱਲ ਸ਼ੇਅਰ ਕਰਦੇ ਹੋਣੇ ਆ। ਤੁਸੀਂ ਪਿੰਡ 'ਚ ਰਹਿੰਦੇ ਹੋ ਤੇ ਤੁਹਾਡੇ ਨਾਲ ਜ਼ਰੂਰ ਗੱਲਾਂ ਕਰਦੇ ਹੋਣੇ ਨੇ।
ਹਾਂ।
ਉਹ ਕੁੜੀ ਕੀ ਸੋਚਦੀ ਹੈ ਆਪਣੇ ਘਰ ਵਾਲੇ ਬਾਰੇ?
ਸਰ, ਕੁੜੀ ਤੇ ਏਦਾਂ ਹੀ ਸੋਚੂਗੀ ਵੀ ਵਿਆਹ ਕਰਾ ਕੇ ਆਈ ਆ, ਤੇਰੇ ਨਾਲ ਹੀ ਆ, ਤੇਰੇ ਪਿੱਛੇ ਆਈ ਆ, ਵੀ ਮੈਂ ਕਿਹੜਾ ਤੇਰੇ ਘਰ ਦੇ ਪਹਿਲਾਂ ਜਾਣਦੀ ਸੀ ਯਾਰ, ਬਸ ਏਦਾਂ ਹੀ ਵੀ ਮੇਰਾ ਘਰ ਵਾਲਾ ਨਾ ਕਰੇ।
ਸੋ ਆਪ ਜੀ ਨੇ ਜਾਣਿਆ, ਦੇਖੋ ਕਿ ਇੱਕ ਨਸ਼ੇੜੀ ਜਦੋਂ ਵਿਆਹ ਕਰਦਾ ਹੈ, ਇੱਕ ਕੁੜੀ ਦੀ ਜ਼ਿੰਦਗੀ ਬਰਬਾਦ ਕਰਦਾ ਹੈ, ਉਸ ਕੁੜੀ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਸੋ ਆਪ ਸਭ ਨੂੰ ਇਹੀ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਨਸ਼ੇੜੀਆਂ ਦੇ ਨਾਲ ਕੰਪਨੀ ਅਵੋਇਡ ਕਰ ਦਿਓ, ਉਹਨਾਂ ਨਾਲ ਬਾਈਕਾਟ ਕਰ ਦਿਓ, ਉਹਨੂੰ ਸਮਾਜ ਦੇ ਵਿੱਚ ਬਿਲਕੁਲ ਵਰਤਨ ਵਰਤਾਨ ਫੰਕਸ਼ਨ ਕਿਤੇ ਨਾ ਬੁਲਾਓ, ਤਾਂ ਕਿ ਉਹਨਾਂ ਨੂੰ ਮਹਿਸੂਸ ਹੋਵੇ ਕਿ ਅਸੀਂ ਜੋ ਇਹ ਕਦਮ ਕਰ ਚੱਕ ਰਹੇ ਹਾਂ, ਨਸ਼ਾ ਕਰ ਰਹੇ ਹਾਂ, ਗਲਤ ਹੈ। ਔਰ ਨਸ਼ੇ ਨਸ਼ਾ ਵੇਚਣ ਵਾਲਿਆਂ ਨੂੰ ਸਰਕਾਰ ਨੂੰ ਇੱਕ ਅਸੀਂ ਇੱਕ ਬਹੁਤ ਹੰਬਲੀ ਰਿਕੁਐਸਟ ਕਰਦੇ ਹਾਂ, ਗੁਜ਼ਾਰਿਸ਼ ਕਰਦੇ ਹਾਂ ਕਿ ਨਸ਼ਾ ਵੇਚਣ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, thank you.